ਗੁਰਮੀਤ ਖੁੱਡੀਆਂ ਨੂੰ ਹੁਣ ਕਿਸਾਨਾਂ ਦੇ ਸਵਾਲ ਵੀ ਕੌੜੇ ਲੱਗਣ ਲੱਗ ਪਏ। ਇਸੇ ਕਰਕੇ ਖੇਤੀਬਾੜੀ ਮੇਲੇ ਤੇ ਸਟੇਜ ਤੇ ਖੜੇ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਨੂੰ ਸਵਾਲ ਪੁੱਛਣ ਤੇ ਇੱਕ ਕਿਸਾਨ ਨੂੰ ਪੁਲਿਸ ਨੇ ਚੁੱਕ ਕੇ ਜੇਲ੍ਹ ਸੁੱਟ ਦਿੱਤਾ। ਤੇ ਜਦੋਂ ਉਸ ਕਿਸਾਨ ਨੂੰ ਪੁਲਿਸ ਲਿਜਾ ਰਹੀ ਸੀ ਤਾਂ ਉਸ ਉਹ ਕਿਸਾਨ ਮੁਰਦਾਬਾਦ ਦੇ ਨਾਅਰੇ ਲਗਾ ਰਿਹਾ ਸੀ, ਤਾਂ ਉਸ ਵੇਲੇ ਸਟੇਜ ਤੇ ਖੜੇ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਨੇ ਇਹ ਕਿਹਾ ਕਿ ਹੋਰ ਵੀ ਕਰ ਲਵੋ ਜੇਕਰ ਕਿਸੇ ਨੇ ਕਰਨਾ ਹੈ। ਹੁਣ ਕੀ ਮੰਨੀਏ ਕਿ ਮੰਤਰੀ ਸਾਹਿਬ ਦੀ ਇਹ ਧਮਕੀ ਮੰਨੀਏ ਕਿ ਭਾਈ ਜੇਕਰ ਹੋਰ ਵੀ ਕਿਸੇ ਨੇ ਕਰਨਾ ਹੈ ਤਾਂ ਕਰ ਲਵੋ, ਕਿਉਂਕਿ ਪੁਲਿਸ ਇਸੇ ਤਰ੍ਹਾਂ ਚੁੱਕ ਕੇ ਲੈ ਜਾਵੇਗੀ। ਸਭ ਤੋਂ ਪਹਿਲਾਂ ਦੇਖੋ ਇਹ ਵੀਡੀਓ।
ਗੱਲਬਾਤ ਕਰਨੀ ਸੀ ਖੁੱਡੀਆਂ ਸਾਹਿਬ, ਇਹਨਾਂ ਨੇ ਸਾਨੂੰ ਟਾਈਮ ਨਹੀਂ ਦਿੱਤਾ। ਦੇਖੋ, ਅਸੀਂ ਕੋਈ ਡਿਸਪਿਊਟ ਨਹੀਂ ਕਰਨਾ ਚਾਹੁੰਦੇ, ਨਾ ਅਸੀਂ ਮੁਰਦਾਬਾਦ ਕਿਸੇ ਨੂੰ ਕਹਿਣਾ, ਨਾ ਜਿੰਦਾਬਾਦ। ਅਸੀਂ ਕੇਵਲ ਤੇ ਕੇਵਲ ਅਸੀਂ ਗੱਲ ਕਰਨੀ ਚਾਹੁੰਦੇ ਹਾਈਬ੍ਰਿਡ ਝੋਨੇ ਤੇ। ਹਾਈਬ੍ਰਿਡ ਝੋਨੇ ਤੇ ਗੱਲ ਹੀ ਨਹੀਂ ਕਰਨ ਦੇ। ਕੈਂਪ ਕਿਉਂ ਲਾਇਆ? ਕਿਸਾਨਾਂ ਦਾ ਕੈਂਪ ਹੈ ਜੀ ਇਹ। ਇਹ ਹਾਈਬ੍ਰਿਡ ਝੋਨੇ ਤੇ ਗੱਲ ਕਿਉਂ ਨਹੀਂ? ਸਰਕਾਰ ਬੈਨ ਕਰ ਰਹੀ ਆ। ਫਿਰ ਮੁਰਦਾਬਾਦ ਕਹੀਏ ਫਿਰ।
ਤੁਹਾਡਾ ਟਾਈਮ ਦੇ ਦੇਣਾ ਜਦੋਂ ਮੈਂ ਕਹਿੰਦਾ ਦੇ- ਜਦੋਂ ਮੈਂ ਕਹਿ ਮੈਂ ਕਹਿ ਮੈਂ ਕਹਿੰਦਾ ਦੇ ਦੂੰਗਾ।
ਕੋਈ ਨਹੀਂ ਦੇ ਰਿਹਾ, ਕੋਈ ਨਹੀਂ ਦੇ ਰਿਹਾ ਸਾਨੂੰ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਹੋਰ ਕੰਮ ਨਹੀਂ ਕਰਨਾ।
ਦਰਅਸਲ ਸ਼੍ਰੀ ਮੁਕਤਸਰ ਸਾਹਿਬ ਦੀ ਦਾਣਾ ਮੰਡੀ ਦੇ ਵਿੱਚ ਸਾਲਾਨਾ ਖੇਤੀਬਾੜੀ ਮੇਲਾ ਹੋ ਰਿਹਾ ਸੀ ਤੇ ਖੇਤੀਬਾੜੀ ਮੇਲਾ ਸੀ ਤਾਂ ਸੁਭਾਵਿਕ ਤੌਰ ਤੇ ਕਿਸਾਨਾਂ ਨੇ ਪਹੁੰਚਣਾ ਸੀ ਤੇ ਕਿਸਾਨ ਪਹੁੰਚੇ ਵੀ, ਜਿਸ ਦੇ ਵਿੱਚ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਵੀ ਪਹੁੰਚੇ ਸਨ। ਇਸ ਖੇਤੀਬਾੜੀ ਮੇਲੇ ਦੇ ਵਿੱਚ ਪਹੁੰਚੇ ਕਿਸਾਨਾਂ ਦੇ ਕੁਝ ਸਵਾਲ ਸਨ ਜੋ ਉਹ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਤੋਂ ਪੁੱਛਣਾ ਚਾਹੁੰਦੇ ਸਨ। ਹੁਣ ਸਵਾਲ ਪੁੱਛਣ ਦਾ ਸਮਾਂ ਤਾਂ ਕੀ ਮਿਲਣਾ ਸੀ, ਸਗੋਂ ਜਦੋਂ ਇੱਕ ਕਿਸਾਨ ਸਵਾਲ ਪੁੱਛਣ ਦੇ ਲਈ ਖੜਾ ਹੋਇਆ ਤਾਂ ਉਸ ਨੂੰ ਪੁਲਿਸ ਪ੍ਰਸ਼ਾਸਨ ਨੇ ਸਵਾਲ ਪੁੱਛਣ ਤੋਂ ਪਹਿਲਾਂ ਹੀ ਚੁੱਕ ਲਿਆ ਤੇ ਉਸ ਤੋਂ ਬਾਅਦ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਤੇ ਉਹ ਕਿਸਾਨ ਹਾਲੇ ਤੱਕ ਵੀ ਜੇਲ੍ਹ ਦੇ ਵਿੱਚ ਹੈ। ਉਸ ਕਿਸਾਨ ਦਾ ਕਸੂਰ ਸਿਰਫ ਇੰਨਾ ਸੀ ਕਿ ਉਸਨੇ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਨੂੰ ਸਵਾਲ ਪੁੱਛਿਆ ਸੀ। ਕੀ ਗੱਲ ਭਾਈ, ਹੁਣ ਸਵਾਲ ਪੁੱਛਣਾ ਵੀ ਗੁਨਾਹ ਹੋ ਗਿਆ? ਕਿ ਇਹੀ ਬਦਲਾਅ ਦੀ ਸਰਕਾਰ ਹੈ? ਕਿਉਂਕਿ ਭਗਵੰਤ ਸਿੰਘ ਮਾਨ ਤਾਂ ਖੁਦ ਕਹਿੰਦੇ ਹੁੰਦੇ ਸੀ ਕਿ ਲੀਡਰਾਂ ਨੂੰ ਸਵਾਲ ਪੁੱਛਿਆ ਕਰੋ, ਲੋਕਤੰਤਰ ਦੇ ਵਿੱਚ ਲੀਡਰ ਨਹੀਂ ਲੋਕ ਵੱਡੇ ਹੁੰਦੇ ਨੇ। ਤੇ ਹੁਣ ਜਦ ਮਾਨ ਸਾਹਿਬ ਤੁਹਾਡੇ ਲੀਡਰਾਂ ਨੂੰ, ਤੁਹਾਡੇ ਮੰਤਰੀਆਂ ਨੂੰ ਲੋਕ ਸਵਾਲ ਪੁੱਛਦੇ ਨੇ ਤਾਂ ਫਿਰ ਤੁਹਾਨੂੰ ਉਹ ਲੋਕ, ਉਹ ਕਿਸਾਨ ਮਾੜੇ ਕਿਉਂ ਲੱਗਦੇ ਨੇ ਤੇ ਉਹਨਾਂ ਨੂੰ ਕਿਉਂ ਪੁਲਿਸ ਚੁੱਕ ਕੇ ਜੇਲ੍ਹਾਂ ਦੇ ਵਿੱਚ ਸੁੱਟਦੀ ਹੈ? ਕੀ ਇਹ ਪੂਰਾ ਮਾਮਲਾ ਉਹ ਤੁਸੀਂ ਸੁਣਿਓ ਉਸ ਕਿਸਾਨ ਦੇ ਮੂੰਹੋਂ।
ਫਾਜ਼ਿਲਕਾ, ਇੱਕ ਦੋ ਜ਼ਿਲ੍ਹੇ ਹੋਰ ਜਿਹੜੇ ਉਹ ਸਾਰੇ ਹਾਈਬ੍ਰਿਡ ਝੋਨੇ ਤੇ ਡਿਪੈਂਡ ਆ। ਪੰਜਾਹ ਪਰਸੈਂਟ ਤੋਂ ਉੱਪਰ ਉੱਥੇ ਹਾਈਬ੍ਰਿਡ ਝੋਨਾ ਲੱਗਦਾ। ਬਾਸਮਤੀ ਜਿਹੜੀ ਆ ਉਹਦੇ ਵੀ ਰੇਟ ਘੱਟ ਆ। ਇਹੋ ਐਸੇ ਵਾਹਨ ਆ ਚਾਲੀ ਪਰਸੈਂਟ ਜਿਹਨਾਂ 'ਚ ਬਾਸਮਤੀ ਵੀ ਨਹੀਂ ਹੁੰਦੀ, ਹੋਰ ਕੋਈ ਵੈਰਾਈਟੀ ਨਹੀਂ ਹੁੰਦੀ, ਸਿਰਫ ਹਾਈਬ੍ਰਿਡ ਹੁੰਦਾ। ਤੇ ਜਿਹੜਾ ਸਾਡਾ ਮੁੱਖ ਮੰਤਰੀ ਆ ਉਹਨੇ ਹਾਈਬ੍ਰਿਡ ਝੋਨਾ ਬੈਨ ਕਰਤਾ। ਉਹਦੇ ਤੇ ਅਸੀਂ ਆਖਿਆ ਵੀ ਅੱਜ ਸਾਡਾ ਖੇਤੀਬਾੜੀ ਡਾਇਰੈਕਟਰ ਇੱਥੇ ਆ, ਚੀਫ ਇੱਥੇ ਆ, ਸਾਡਾ ਖੇਤੀਬਾੜੀ ਮੰਤਰੀ ਇੱਥੇ ਆ ਤੇ ਸਾਡੇ ਹੀ ਹਲਕੇ ਦਾ, ਅਸੀਂ ਆਪਦਾ ਦਰਦ ਦੱਸਾਂਗੇ ਤੇ ਨਾਲੇ ਉਹਨਾਂ ਨੂੰ ਕਹਾਂਗੇ ਵੀ ਜਿਹੜੀਆਂ ਕਿਸਾਨਾਂ ਦੀਆਂ ਟਰਾਲੀਆਂ ਤੁਸੀਂ ਇੱਧਰ ਉੱਧਰ ਕੀਤੀਆਂ ਉਹ ਵਾਪਸ ਕਰੋ, ਕਿਸਾਨਾਂ ਨੇ ਅੱਗੇ ਕਣਕ ਵੱਢਣੀ ਆ।
ਤੇ ਸਾਡਾ ਜਿਹੜਾ ਖਨੌਰੀ ਵਾਲਾ ਸਮਾਨ ਉਹ ਵਾਪਸ ਕਰੋ। ਪਰ ਉਹਨਾਂ ਨੂੰ ਖਦਸ਼ਾ ਸੀ ਵੀ ਇਹਨਾਂ ਨੇ ਗੱਲ ਤਾਂ ਉਹੀ ਕਰਨੀ ਹੈ ਖਨੌਰੀ ਬਾਰਡਰ ਵਾਲੀ, ਤੇ ਇਹਨਾਂ ਨੇ ਜਦੋਂ ਸਾਨੂੰ ਬੋਲਣ ਤੋਂ ਪਹਿਲਾਂ ਹੀ ਪੁਲਿਸ ਸੱਦ ਕੇ ਸਾਨੂੰ ਜਿਹੜਾ ਅਰੈਸਟ ਕਰਾਤਾ। ਤੇ ਮੈਂ ਕਹਿੰਦਾ ਵੀ ਐਦੂੰ ਵੱਡਾ ਡਰਪੋਕ ਕੋਈ ਖੇਤੀਬਾੜੀ ਮੰਤਰੀ ਨਹੀਂ ਹੋ ਸਕਦਾ ਜਿਹੜਾ ਕਿਸਾਨ ਮੇਲੇ ਦੇ ਵਿੱਚ ਕਿਸੇ ਕਿਸਾਨ ਦੇ ਸਵਾਲ ਦਾ ਜਵਾਬ ਨਾ ਦੇ ਸਕੇ ਤੇ ਪ੍ਰਸ਼ਾਸਨ ਸੱਦ ਕੇ ਪ੍ਰਸ਼ਾਸਨ ਦੀ ਛਾਂ ਥੱਲੇ ਕਿੰਨਾ ਕੁ ਚਿਰ ਇਹ ਕਿਸਾਨ ਮੇਲਿਆਂ 'ਚ ਮੁੱਖ ਮਹਿਮਾਨ ਬਣ ਜਾਣਗੇ। ਸਮਾਂ ਆਊਗਾ, ਅਸੀਂ ਜਿਵੇਂ ਦੂਜਿਆਂ ਨੂੰ ਖਦੇੜਿਆ ਸੀ ਉਵੇਂ ਇਹਨਾਂ ਨੂੰ ਖਦੇੜਾਂਗੇ, ਹਰ ਮੋੜ ਤੇ ਮਿਲਾਂਗੇ। ਸਾਡੇ ਮੰਤਰੀ ਨੇ ਸਾਡੇ ਸਵਾਲ ਦਾ ਜਵਾਬ ਦੇਣ ਦੀ ਬਜਾਏ ਇਹ ਗੱਲ ਕਹੀ ਆ।
ਪ੍ਰਧਾਨ ਜੀ, ਇੱਕ ਪ੍ਰਧਾਨ ਜੀ, ਜਿਹੜਾ ਹੈਗਾ ਕੀ ਸਵਾਲ ਪੁੱਛਣ ਤੇ ਜੇਲ੍ਹ ਭੇਜਿਆ ਜਾ ਸਕਦਾ? ਇਹ ਕੀ ਇਹ ਸਰਕਾਰ ਨੇ ਕੀਤਾ ਕਿ ਇਹ ਤੋਂ ਪਹਿਲਾਂ ਕਿਸਾਨਾਂ ਨਾਲ ਅਜਿਹਾ ਹੋਇਆ?
ਇਹ ਤੋਂ ਪਹਿਲਾਂ ਕਿਸੇ ਸਰਕਾਰ ਨੇ ਇਹੋ ਜਿਹਾ ਨਹੀਂ ਕੀਤਾ ਵੀ ਸ਼ਾਂਤਮਈ ਤੁਸੀਂ ਸਵਾਲ ਕਰਦੇ ਹੋ, ਤੁਹਾਨੂੰ ਕੋਈ ਜੇਲ੍ਹ ਭੇਜੇ। ਇਹ ਪਹਿਲੀ ਵਾਰੀ ਜੇਲ੍ਹ ਭੇਜ ਰਹੇ ਆ। ਤੇ ਇਹਨੇ ਸਾਡਾ ਜਿਹੜਾ ਮੰਤਰੀ ਇੱਥੋਂ ਦਾ ਸੋਨਲੈਂਡ ਮੁਕਤਸਰ ਵਾਲੇ ਸਾਰੇ, ਮੈਂ ਝੋਨੇ ਹਾਈਬ੍ਰਿਡ ਤੇ ਗੱਲ ਕਰਨੀ ਸੀ, ਸਾਡੇ ਜ਼ਿਲ੍ਹੇ ਦਾ ਖੇਤੀਬਾੜੀ ਮੰਤਰੀ ਮੈਨੂੰ ਜੇਲ੍ਹ ਭੇਜ ਕੇ ਸਟੇਜ ਤੋਂ ਇਹ ਗੱਲ ਕਹਿੰਦਾ ਵੀ ਹੁਣ ਹੋਰ ਲੈ ਲਓ ਸਵਾਦ। ਮੈਂ ਕਹਿੰਦਾ ਮੈਂ ਤਾਂ ਜੇਲ੍ਹ ਚੱਲਿਆ ਤੇ ਤੈਨੂੰ ਸਵਾਦ ਲਿਆ ਦਿਆਂਗੇ, ਸਵਾਦ ਨਾਲ ਲੜਾਂਗੇ ਤੇਰੇ ਨਾਲ, ਯਾਦ ਰੱਖੀ ਜਿੱਥੇ ਆਏਗਾ ਉੱਥੇ ਸਵਾਲ ਕਰਦੇ ਰਹਾਂਗੇ, ਕਰਦੇ ਰਹੇ ਹਾਂ, ਹਰ ਇੱਕ ਨੂੰ ਕਰਦੇ ਰਹੇ ਹਾਂ। ਅਸੀਂ ਦਬਣ ਵਾਲੇ ਨਹੀਂ, ਮਿੱਟੀ ਦੀ ਖਾਤਰ ਜੇਲ੍ਹ ਤੱਕ ਹੀ ਸਾਨੂੰ ਮਰਨਾ ਵੀ ਪਵੇ ਮਰਨ ਨੂੰ ਤਿਆਰ ਆ, ਪਰ ਤੇਰੇ ਵਰਗਿਆਂ ਤੋਂ ਡਰਦੇ ਨਹੀਂ ਅਸੀਂ, ਝਾੜੂ ਕੂਚੀ ਵਾਲਿਆਂ ਤੋਂ ਨਹੀਂ ਡਰਦੇ। ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਨੇ ਤਲਵਾਰਾਂ ਨਾਲ ਰਾਜ ਕੀਤਾ, ਅਸੀਂ ਤਲਵਾਰ ਨਾਲ ਰਾਜ ਕਰਨ ਵਾਲੇ ਹਾਂ, ਝਾੜੂ ਕੂਚੀ ਤੋਂ ਨਹੀਂ ਡਰਦੇ।